ਗਰਬਾਨੀ ਵਾਲੇ ਲੋਕ ਜਿਹਨਾਂ ਨੂੰ ਪਛਾਣਟ ਆ ਗਿਆ ਸੀ ਸਮੇਂ ਦੀ ਹਕੂਮਤ ਤੇ 88 ਲੋਕਾਂ ਨੇ ਅੱਜ ਉਹਨਾਂ ਲੋਕਾਂ ਦੀ ਜਿੱਤ ਹੁੰਦੇ ਨਾਲ ਮੈਂ ਸਮਝਦਾ ਐ ਕਿ ਇਹ ਸੱਚ ਦੀ ਜਿੱਤ ਐ ਈਸ ਦੇ ਖਿਲਾਫ ਸੱਚ ਦੀ ਜਿੱਤ ਹੋ ਰਹੀ ਐ ਜਿਉਂ ਉਹਨੂੰ ਨਹੀਂ ਚਤਰ ਸੀ ਸਿਰਕੋਮ ਲਈ ਹਕਾਇਤ ਹੀ ਅਕਸਾ ਹੈ ਜਿਹੜਾ ਸਮਾਂ ਸੀਗਾ ਉਸ ਸਮੇਂ ਹਿੰਦੁਸਤਾਨ ਦੀ ਕਾਂਗਰਸ ਸਰਕਾਰ ਨੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਫਿਰ ਅਕਾਲ ਤਖਤ ਸਾਹਿਬ ਅੱਤੇ ਥੱਤੀ ਹੋ ਗੁਰਦਵਾਰਿਆਂ ਤੇ ਹਮਲਾ ਕੀਤਾ ਜਿਨ੍ਹਾਂ ਲੋਕਾਂ ਨੇ ਸੱਚ ਨੂੰ ਪਛਾਣਿਆ ਔਰ ਜਿਨ੍ਹਾਂ ਲੋਕਾਂ ਨੇ ਇਹਨਾਂ ਮਹਾਨ ਵੀਰਾਂ ਨੂੰ ਸਾਡਾ ਗੋਦ ਪਾ ਕੇ ਭਾਈ ਅਮਰਪਾਲ ਸਿੰਘ ਔਰ ਭਾਈ ਸਰਬਜੀਤ ਸਿੰਘ ਉਹਨਾਂ ਨੂੰ ਮੈਂ ਵਧਾਈ ਵੀ ਦੇਣਾ ਚਾਹੁੰਦਾ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਉਹ ਜਾਗ ਪਿਆ ਸਿੱਖ ਜਿਹੜਿਆ ਤੋਂ ਮੈਂ ਸਮਝਦਾ ਕਿ ਨਵੀਂ ਸਵੇਰ ਇੱਕ ਨਵੀਂ ਸੋਚ ਇੱਕ ਨਵਾਂ ਜਿਹੜਾ ਹੈ ਇਸ ਵੇਲੇ ਪੰਜਾਬ ਦੇ ਵਿੱਚ ਇੱਕ ਜਿਹੜੀ ਆ ਵਿਚਾਰਧਾਰਾ ਜਿਹੜੀ ਹੈ ਔਰ ਵਿਚਾਰਧਾਰਤ ਉਹ ਹੀ ਅਛੀ ਦਾਸ ਸਿੰਘ ਵਾਲੇ ਜਿਹੜੀ ਸੰਤ ਜਰੈਲ ਸਿੰਘ ਭਾਈ ਅਮਰੀਤ ਸਿੰਘ ਵਾਲੀ ਸੀ ਔਰ ਕੁਰਬਾਨੀ ਵਾਲੇ ਲੋਕ ਜਿਹਨਾਂ ਨੂੰ ਪਛਾਣਟ ਆਇਆ ਗਿਆ ਸੀ ਸਮੇਂ ਦੀ ਹਕੂਮਤ ਤੇ ਹੋਰ ਸਿਆਸੀ ਲੋਕਾਂ ਨੇ ਅੱਜ ਉਹਨਾਂ ਲੋਕਾਂ ਦੀ ਜਿੱਤ ਹੁੰਦੇ ਨਾਲ ਮੈਂ ਸਮਝਦਾ ਹਾਂ ਕਿ ਇਹ ਸੱਚ ਦੀ ਜਿੱਤ ਹੈ ਝੂਠ ਦੇ ਖਿਲਾਫ ਸੱਚ ਦੀ ਜਿੱਤ ਹੋ ਰਹੀ ਹੈ ਤਾਂ ਮੈਂ ਅਜੇ ਤਰ ਰਿਜ਼ਲਟ ਪੂਰੇ ਆਏ ਨਹੀਂ ਔਰ ਰਿਜ਼ਲਟ ਆ ਰਿਹਾ ਹੈ ਅਰ ਮੈਂ ਤਾਂ ਇੱਥੇ ਖੰਡ ਪਾਰ ਸਭਾਣੀ ਸ਼ੁਰੂ ਕਰਉਣ ਆਇਆ ਸੀ ਤੋਂ ਮੈਂ ਸਮਝਦਾ ਹਾਂ ਕਿ ਜਿਨ੍ਹਾਂ ਲੋਕਾਂ ਨੇ ਸੱਚ ਨੂੰ ਪਛਾਣਿਆ ਹੈ ਔਰ ਜਿਨ੍ਹਾਂ ਲੋਕਾਂ ਨੇ ਇਹਨਾਂ ਮਹਾਨ ਵੀਰਾਂ ਨੂੰ ਸਾਡਾ ਨੋਟ ਪਾ ਕੇ ਭਾਈ ਅਮਰਪਾਲ ਸਿੰਘ ਔਰ ਭਾਈ ਸਰਬਜੀਤ ਸਿੰਘ ਉਹਨਾਂ ਨੂੰ ਮੈਂ ਵਧਾਈ ਵੀ ਦੇਣਾ ਚਾਹੁੰਦਾ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਉਹ ਜਾਗ ਪਏ ਸਿੱਖ ਜਿਹੜੇ ਆ ਖਾਸ ਕਰਕੇ ਕਿਉਂਕਿ ਜਾਗਣਾ ਜ਼ਰੂਰੀ ਸੀ ਜੇ ਜਗ ਜੀਏ ਤਾਂ ਫੇਰੀ ਸਵੇਰਾ ਹੁੰਦਾ ਹੈ ਤੋਂ ਇਸ ਕਰਕੇ ਜਿਹੜੀ ਇੱਕ ਕੌਮ ਹੈ ਇਸ ਬਕੈਵਰਾ ਬੰਨੇ ਰਸੂਵਰਾ ਹੋ ਜਾਂਦਾ ਪਰ ਜਾਗ ਪੈਂਦੀ ਐ ਕੌਮ ਸੋ ਅੱਜ ਬੜਾ ਵੱਡਾ ਉਤਸ਼ਾਹ ਬੜਾ ਵੱਡਾ ਜੋਸ਼ ਬੜਾ ਵੱਡਾ ਸਾਰਾ ਜਿਹੜਾ ਹੈ ਉਹ ਸਿੱਖ ਸੰਗਤ ਤੇ ਖਾਸ ਕਰਕੇ ਨੌਜਵਾਨ ਮੈਂ ਉਹਨਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਹੜਾ ਹੈ ਉਹ ਜਿੱਤ ਵਾਲੇ ਰਾ ਨੂੰ ਬਧਾਰ ਹੈ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਜਿਨ੍ਹਾਂ ਨੇ ਪ੍ਰਚਾਰ ਕੀਤਾ ਸੀ ਔਰ ਭਾਈ ਕਵਰ ਚੜ੍ਹ ਸਿੰਘ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਤੇ ਉਹਨਾਂ ਦੇ ਮਾਪੇ ਜਿਹੜੇ ਬਜ਼ੁਰਗ ਸਨ ਹੋਰ ਵੀ ਜਥੇਬੰਦੀਆਂ ਜਿਨ੍ਹਾਂ ਨੇ ਵੀ ਉਹਨਾਂ ਦੇ ਵਾਸਤੇ ਰਾਤ ਦਿਨ ਕੀਤਾ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਨਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਚਮੀ ਦਿਵਸ ਦੇਖ ਕੇ ਕਿਹਨੇ ਦਿੱਤਾ ਨਹੀਂ ਕਿ ਕਿਸੇ ਦੇ ਬੰਦੇ ਸਿੰਘਾਂ ਨੂੰ ਪੈਸਾ ਰਿਆ ਕੀਤਾ ਗਿਆ ਹਾਂਜੀ ਇਹ ਗੱਲਾਂ ਇਹ ਗੱਲ ਬਾਅਦ ਚੋਂ ਕਰਾਂਗੇ ਅੱਜ ਜਿੱਥੇ ਤੋਂ ਬਾਅਦ ਗੱਲ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੂਨ 1984 ਸੇ ਕੋਮ ਲਈ ਅਕਾਦ ਤੇ ਅਕਸਾਇ ਜਿਹੜਾ ਸਮਾਂ ਸੀਗਾ ਉਸ ਸਮੇਂ ਹਿੰਦੁਸਤਾਨ ਦੀ ਕਾਂਗਰਸ ਸਰਕਾਰ ਨੇ ਸੱਚਕੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਅਤੇ 38 ਹੋਰ ਗੁਰਦਵਾਰਿਆਂ ਤੇ ਹਮਲਾ ਕੀਤਾ ਇੱਕ ਜੋਂ ਨੂੰ ਪਹਿਲਾ ਹਮਲਾ ਕੀਤਾ ਜਿਸ ਵਿੱਚ ਚ ਪਾਈ ਮਹਿੰਗਾ ਸਿੰਘ ਬਬਰ ਸ਼ਹੀਦ ਹੋ ਗਏ ਉਸ ਤੋਂ ਬਾਅਦ 2 ਤਰੀਕ ਅ ਤੇ 3 ਤਰੀਕ ਦੀ ਰਾਤ ਨੂੰ ਕਰਕੇ ਹਮਲਾ ਦਿੱਤਾ ਗਿਆ ਜਿਹੜੇ ਸੰਗਤ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਿਦਿਦੜ ਆਮਰੋਂ ਆਈ ਸੀ ਉਹ ਸੱਚਖੰਡ ਸ਼੍ਰੀ ਹਮਦ ਸਾਹਿਬ ਅੱਗੇ ਕਰਕੇ ਚਾਰ ਜਵਨੋਂ ਤੜਕੇ 4:30 ਪਾਉਣੇ 5 ਵਜੇ ਪਹਿਲਾ ਹਮਲਾ ਜਿਹੜਾ ਸੱਚਖੰਡ ਸ਼੍ਰੀ ਹਮਦ ਸਾਹਿਬ ਤੇ ਥੋਪ ਦੇ ਗੋਲੇ ਨਾਲ ਕੀਤਾ ਗਿਆ ਉਸ ਸਮੇਂ ਤੋਂ ਬਾਅਦ ਜਿਹੜੇ ਸੰਤ ਜਰਨੈਲ ਸਿੰਘ ਜੀ ਖਾਲਸਾ ਪੰਡਤਾਂ ਵਾਲੇ ਭਾਈ ਮਰੀਕ ਸਿੰਘ ਬਾਬਾ ਸ਼ਿਵੇਕ ਸਿੰਘ ਅਤੇ ਬਾਬਾ 18 ਸਿੰਘ ਅਤੇ ਬਬਰ ਖਾਲਸਾ ਦੇ ਸਿੰਘਾਂ ਨੇ ਡਟ ਕੇ ਮੁਕਾਬਲਾ ਕੀਤਾ ਜਿਸ ਵਿੱਚ ਭਾਈ ਸੰਤ ਜਰਨੈਲ ਸਿੰਘ ਖਾਲਸਾ ਭੰਡਾਰਾ ਵਾਲੇ ਭਾਈ ਅਮਰੀਕ ਸਿੰਘ ਭਾਈ ਸ਼ਿਵੇਕ ਸਿੰਘ ਬਾਬਾ 18 ਸਿੰਘ ਸ਼ਹੀਦ ਹੋ ਗਏ ਬਾਕੀ ਸਿੰਘ ਜਿਹੜੇ ਸੰਤਾਨਾ ਦੇ ਹੁਕਮ ਕਰਦਾ ਕਿ ਜਿਹੜਾ ਨਿਕਲ ਕੇ ਜਾ ਸਕਦਾ ਉਹ ਨਿਕਲ ਜਾਵੇ ਉਹਨਾਂ ਦੇ ਹੁਕਮ ਮੰਨਦੇ ਆ ਜਿਹੜੇ ਸਿੰਘ ਨਿਕਲ ਸਕਦੇ ਹੋ ਨਿਕਲ ਗਏ ਪਰ ਭਾਰਤੀ ਫੌਜ ਨੇ ਸ਼ਰੀਕਾਲਤਖ ਸਾਹਿਬ ਨੂੰ ਟੈਟੇਰੀ ਕਰ ਦਿੱਤਾ ਕਿਉਂਕਿ ਜਦੋਂ ਲੜਾਈ ਸ਼ੁਰੂ ਹੋਈ ਤਾਂ ਫੌਜ ਦੇ ਜਿਹੜੇ ਵੀ ਕਮਾਂਡਰ ਕਮਾਂਡੋ ਸੱਚਕਣ ਸ਼ਿਰਮਨ ਦਸਾ ਉੱਤਰਦੇ ਸਨ ਸਨ ਤਾਂ ਜਰਨੈਲ ਸਿੰਘ ਦੀ ਖਾਲਸਾ ਜੀ ਦੀ ਫੌਜ ਉਹਨਾਂ ਨੂੰ ਉਸੇ ਵળે ਹੀ ਟੈਟੇਰੀ ਕਰ ਦਿੰਦੀ ਸੀ ਇਹ ਸੋਏ ਭਾਰੀ ਨੁਕਸਾਨ ਦਾ ਬਦਲਾ ਲੈਣ ਲਈ ਉਹਨਾਂ ਨੇ ਸ਼ਰੀਕਾਲਤਖ ਸਾਹਿਬ ਨੂੰ ਟੈਂਕਾਂ ਦੇ ਕੋਪਾ ਨਾਲ ਟੈਟੇਰੀ ਕਰ ਦਿੱਤਾ ਗਿਆ ਇਹ ਸੀਨ ਜਦੋਂ ਵੀ ਸਿਰਕੋਂ ਦੇ ਸਾਹਮਣੇ ਆਉਂਦਾ ਆ ਸੇਕੋਮ ਉਦੋਂ ਹੀ ਜਜ਼ਬਾਤੀ ਹੁੰਦੀ ਹੈ ਉਦੋਂ ਹੀ ਸਿੱਖਾਂ ਦੇ ਮਨਾਵੇ ਚ ਰੋਸ ਵੀ ਹੁੰਦਾ ਹੈ ਜਦੋਂ ਸ਼੍ਰੀ ਕਾਲ ਤਖਤ ਸਾਹਿਬ ਦੀ ਉਹ ਢਾਢੇਰੀ ਬਿਲਡਿੰਗ ਨੂੰ ਵੇਖਦੇ ਆ ਉਸ ਮਾਪਨ ਨੂੰ ਵੇਖਦੇ ਆ ਤੇ ਆਪਣੇ ਆਪ ਹੀ ਮਨਾਵੇ ਚ ਰੋਸ ਅੱਖਾਂ ਚੋਂ ਅਸਰੂ ਆ ਜਾਂਦੇ ਆ ਉਹ ਸੀਨ ਜਿਹੜਾ ਹਮੇਸ਼ਾ ਹੀ ਸੇਕੋਮ ਨੂੰ ਇਹ ਕਰਦੇ ਤੇ ਉਕਰਿਆ ਹੋਇਆ ਆ ਜਦੋਂ ਵੀ 6 ਜੂਨ ਆਉਂਦੀ ਆ ਤਾਂ ਉਹ ਜਿਹੜਾ ਕੱਲੂ ਘਰੇ ਦਾ ਸਮਾਂ ਉਹ ਯਾਦ ਆ ਜਾਂਦਾ। ਸ੍ਰੀ ਕਲਤਕ ਸਾਬ ਦੇ ਆਦੇਸ਼ ਅਨੁਸਾਰ ਸਾਰੇ ਕੋਮਨ ਸਿੰਘ ਸਾਹਿਬ ਨੇ ਦੇਸ਼ ਕੀਤਾ ਸੀ ਕਿ 4 ਜੂਨ ਤੋਂ ਲੈ ਕੇ 6 ਜੂਨ ਤੱਕ ਹਰ ਸਿੱਖ ਭਾਈ ਜਿਹੜੇ ਉਹ ਕਾਲੀਆਂ ਦਸਤਾਰਾਂ ਸੋਣ ਜਿਹੜੀਆਂ ਜੜੀਆਂ ਉਹ ਕਾਲੇ ਦੁਪੱਟੇ ਲੈਣ ਹਰ ਇੱਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਰੂਗ ਮੰਨਣਾ ਚਾਹੀਦਾ ਹਰ ਗੋਗਵਰੇ ਵਿੱਚ ਇਸ ਜੂਨ 84 ਦੇ ਕੱਲੂ ਘਾਰੇ ਬਾਰੇ ਸਮਾਗਮ ਕਰਕੇ ਸੰਕਾ ਨੂੰ ਜਾਣੂ ਕਰਾਉਣਾ ਚਾਹੀਦਾ ਜਿਸੇ ਇਸੇ ਦਰਮੇ ਵਿਚ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਖੰਡ ਪਾਠ ਸ਼ੁਰੂ ਕੀਤਾ ਜਾ ਰਿਹਾ ਜਿਦੇ ਭੋਗ 6 ਜੂਨ ਨੂੰ ਸਰੇ ਐਤਵਾਰ ਦੇ ਕੀਰਤਨ ਤੋਂ ਬਾਅਦ 7:30 ਵਜੇ ਪਹਿਣਗੇ ਇਸ ਸਮਾਗਮ ਵਿੱਚ ਹਰ ਮਾਈ ਭਾਈ ਜਿੰਨੇ ਵੀ ਆਉਣਾ ਉਹਨੂੰ ਬੇਨਤੀ ਹੈ ਕਿ ਇਹ ਸਮਾਂ ਬੜਾ ਦੁਖਦਾਈ ਹੁੰਦਾ ਸੰਗਤਾਂ ਦੇ ਜ਼ਖਮ ਜਿਹੜੇ ਅੱਲੇ ਹੁੰਦੇ ਨੇ ਇਸ ਕਰਕੇ ਹਰ ਮਾਈ ਭਾਈ ਇਹਨੂੰ ਸ਼ਾਂਤੀਪੂਰਵਕ ਗੁਰੂ ਬਾਣੀ ਜਪ ਕਰਦੇ ਹੋਏ ਮਨਾਉਣ ਇਹਨੀਆਂ ਬੇਨਤੀ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ